ਬੀਬਾ ਸਰਬਜੀਤ ਕੌਰ ਮਾਣੂੰਕੇ ਜੀ, ਆ ਤੁਸੀਂ ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ ਕਿ ਪੰਜਾਬ ਗੁਰੂ ਪੀਰਾਂ ਦੀ ਧਰਤੀ ਆ, ਇੱਥੇ ਅਠਾਰਾਂ ਸਾਲ ਤੋਂ ਘੱਟ ਨਸ਼ਾ ਵੇਚ ਰਹੇ ਆ, ਅਠਾਰਾਂ ਸਾਲ ਤੋਂ ਘੱਟ ਤੰਬਾਕੂ ਪੀ ਰਹੇ ਆ। ਫਿਰ ਤੁਸੀਂ ਕਿਹਾ ਕਿ ਸਪੀਕਰ ਸਾਹਿਬ ਕੱਲ੍ਹ ਵੂਮੈਨ ਡੇ ਆ, ਫਿਰ ਤੁਸੀਂ ਹੱਸ ਲਏ ਜਿਹੜਾ ਹੱਸਣਾ ਸੀਗਾ ਉੱਥੇ। ਜਿਹੜੀ ਗੱਲ ਮੈਂ ਬੀਬਾ ਜੀ ਕਰਨੀ ਏ ਕਿ ਤੁਸੀਂ ਕਹਿ ਰਹੇ ਆ ਕਿ ਨਸ਼ਾ ਜਿਹੜਾ ਉਹ ਬੰਦ ਹੋਣਾ ਚਾਹੀਦਾ, ਜਾਂ ਤੁਸੀਂ ਜੋ ਵੀ ਕਹਿੰਦੇ ਆ ਤੰਬਾਕੂ ਦੀ ਗੱਲ ਕੀਤੀ ਆ। ਪਹਿਲਾਂ ਤਾਂ ਗੱਲ ਇਹ ਕਰਾਂ ਕਿ ਤੰਬਾਕੂ ਨਾ ਪੰਜਾਬ ਚੋਂ ਅੱਜ ਬੰਦ ਹੋਵੇ ਨਾ ਕੱਲ੍ਹ ਹੋਵੇ, ਜਾਂ ਬਾਹਲਾ ਤਾਂ ਤੁਹਾਨੂੰ ਇਹ ਛੱਡਿਆ ਸਿਗਰਟਾਂ ਵੀ ਤੁਹਾਨੂੰ ਮਾਫ ਕੀਤੀਆਂ ਪੰਜਾਬ 'ਚ, ਜਾਂ ਤੁਸੀਂ ਮੈਨੂੰ ਬੀੜੀਆਂ ਹੀ ਬੰਦ ਕਰਾ ਕੇ ਵਿਖਾ ਦਿਓ, ਜਰਦੇ ਦੀਆਂ ਪੂੜੀਆਂ ਬੰਦ ਕਰਾ ਕੇ ਵਿਖਾ ਦਿਓ, ਆਹ ਚੈਨੀ ਖੈਨੀ ਬੁੱਲ੍ਹਾਂ ਚ ਲਾਉਣ ਵਾਲੇ ਗੱਟੇ ਜੇ ਉਹ ਬੰਦ ਕਰਾ ਕੇ ਵਿਖਾ ਦਿਓ, ਇੱਕ ਨਵੀਂ ਆਉਂਦੀ ਆ ਕੂਲਿਪ ਉਹ ਬੁੱਲ੍ਹਾਂ 'ਚ ਲਾ ਕੇ ਗੱਟੇ ਜੇ ਉਹ ਬੰਦ ਕਰਾ ਕੇ ਵਿਖਾ ਦਿਓ, ਇੱਕ ਜੂਸੀ ਜੂਸੀ ਹੁੰਦੀ ਆ ਉਹ ਬੰਦ ਕਰਾ ਕੇ ਵਿਖਾ ਦਿਓ। ਇਹ ਨਾ ਅੱਜ ਬੰਦ ਹੋਵੇ ਨਾ ਕੱਲ੍ਹ ਬੰਦ ਹੋਵੇ। ਜਿਵੇਂ ਇੱਕ ਸਿਆਣਿਆਂ ਦੀ ਕਹਾਵਤ ਸੀ ਨਾ, ਮੈਨੂੰ ਉਹਦੀ ਵਿਆਖਿਆ ਤਾਂ ਨਹੀਂ ਪਤਾ, ਪਰ ਮੈਂ ਇੱਕ ਗੱਲ ਉਹ ਕਹੂੰਗਾ ਕਿ ਅੱਗਾ ਦੌੜ ਤੇ ਪਿੱਛਾ ਚੌੜ ਵਾਲਾ ਕੰਮ ਆ। ਵਿਧਾਨ ਸਭਾ ਦੇ ਵਿੱਚ ਜਾਂ ਤਾਂ ਰੌਲਾ ਤੇ ਜਾਂ ਮੁੱਦੇ ਚੱਕੀ ਜਾਂਦੇ ਰਹਿੰਦੇ ਆ, ਜਿਹੜੇ ਪਹਿਲਾਂ ਚੱਕੇ ਹੁੰਦੇ ਆ ਉਹਨਾਂ ਦਾ ਹੱਲ ਨਹੀਂ ਹੁੰਦਾ ਤੇ ਅਗਲੇ ਚੱਕੀ ਜਾਂਦੇ ਰਹਿੰਦੇ ਆ। ਤੁਸੀਂ ਗੱਲ ਕੀਤੀ ਆ ਨਸ਼ੇ ਦੀ ਤੇ ਮੈਂ ਨਸ਼ੇ ਤੇ ਹੀ ਰਹੂੰਗਾ। ਬੀਬਾ ਜੀ, ਜਿਹੜੀ ਗੱਲ ਨਸ਼ੇ ਦੀ ਕਰ ਰਹੇ ਆ, ਤੇ ਜੇਕਰ ਤੁਹਾਨੂੰ ਵਾਕਈ ਪੰਜਾਬ ਦਾ ਫਿਕਰ ਸੀ, ਤੁਹਾਡੇ ਦੂਜੇ MLA ਸੁੱਤੇ ਪਏ ਸੀ। ਜਿਸ ਦਿਨ ਆ ਆਪਣਾ ਜਿਹੜਾ ਪਲਵਿੰਦਰ ਝੋਟਾ, ਇਹ ਇਹਨੂੰ ਜਿਸ ਜਿਸ ਦਿਨ ਪੁਲਿਸ ਗ੍ਰਿਫਤਾਰ ਕਰਦੀ ਆ, ਇਹਨੂੰ ਜਿਸ ਦਿਨ ਜਿਹੜੇ ਆ ਕੈਪਸੂਲਾਂ ਤੇ ਰੋਕਥਾਮ ਲਾਉਂਦਾ, ਜਿਹੜੇ ਆ ਸਿਗਨੇਚਰ ਆ ਪ੍ਰੈਗਾ ਪ੍ਰੂਗਾ ਵੱਜਦੇ ਆ, ਉਸ ਟਾਈਮ ਤੇ ਇਹਨੂੰ ਪੁਲਿਸ ਵੱਲੋਂ ਚੱਕਿਆ ਜਾਂਦਾ ਤੇ ਤੁਹਾਡੇ ਵੱਲੋਂ ਇੱਕ ਵਾਰੀ ਵੀ ਕੋਈ ਬਿਆਨ ਨਹੀਂ ਆਉਂਦਾ। ਦੂਜਿਆਂ ਨੇ ਤਾਂ ਨਾ ਹੀ ਇਹ ਵਿਧਾਨ ਸਭਾ 'ਚ ਮੁੱਦਾ ਚੱਕਿਆ, ਤੁਸੀਂ ਮੁੱਦਾ ਚੱਕਿਆ, ਪਰ ਮੁੱਦਾ ਚੱਕਣ ਤੇ ਤੁਹਾਡਾ ਧੰਨਵਾਦ ਵੀ ਆ, ਪਰ ਇਹ ਮੁੱਦਾ ਚੱਕਣ ਦੇ ਨਾਲ ਕੋਈ ਹੱਲ ਨਹੀਂ ਹੋਣਾ। ਹੁਣ ਮੈਂ ਤੁਹਾਨੂੰ ਇਹ ਕਹਿ ਦੇਵਾਂ ਕਿ ਉਸ ਦਿਨ ਜਿਸ ਦਿਨ ਪਲਵਿੰਦਰ ਝੋਟੇ ਨੂੰ ਚੱਕਿਆ, ਉਹਦਾ ਤਰੀਕਾ ਗਲਤ ਹੋ ਸਕਦਾ, ਪਰ ਉਹਦਾ ਮੁੱਦਾ ਇਕੱਲੇ ਦਾ ਨਹੀਂ ਸੀ, ਉਹ ਸਾਰੇ ਪੰਜਾਬ ਦਾ ਸੀਗਾ। ਉਸ ਟਾਈਮ ਤੇ ਤੁਹਾਡਾ ਪਾਰਟੀ ਦਾ ਕੋਈ ਬੰਦਾ ਬੋਲਿਆ ਤੱਕ ਨਹੀਂ ਤੇ ਧਰਨੇ ਲੱਗੇ। ਇਸ ਟਾਈਮ ਹਰ ਪਿੰਡ ਦੇ ਵਿੱਚ ਚਿੱਟਾ। ਬੀਬਾ ਜੀ, ਤੁਸੀਂ ਆਪਦੇ ਐ ਕਰੋ, ਵਿਧਾਨ ਸਭਾ ਦੇ ਵਿੱਚ ਬਾਂਹ ਖੜ੍ਹੀ ਕਰਕੇ ਇਹ ਕਹਿ ਦਿਓ ਕਿ ਸਪੀਕਰ ਸਾਹਿਬ, ਮੈਂ ਸਰਬਜੀਤ ਕੌਰ ਮਾਣੂੰਕੇ, ਮੇਰੇ ਹਲਕੇ ਦੇ ਵਿੱਚ ਭੋਰਾ ਵੀ ਚਿੱਟਾ ਹੈ ਨਹੀਂਗਾ, ਤੇ ਲੈ ਫਿਰ ਅਸੀਂ ਉੱਥੇ ਪਹੁੰਚਾਂਗੇ। ਬੀਬਾ ਜੀ, ਇੱਥੇ ਤਾਂ ਤੁਸੀਂ ਵੀ ਗੱਲ ਪੰਜਾਬ ਦੀ ਕਰੀ ਜਾਂਦੇ ਆ, ਤੁਹਾਨੂੰ ਯਾਦ ਹੋਣਾ, ਯਾਦ ਮੈਂ ਕਰਾਉਣਾ।
ਤੁ- ਤੁਹਾਡੀ ਇੱਕ ਕਿਸੇ ਪੱਤਰਕਾਰ ਨੇ ਵੀਡੀਓ ਲਾਈ, ਇੱਕ ਮਾਈਨਿੰਗ ਚੱਲਦੀ ਸੀ ਰੇਤੇ ਦੀ, ਤੇ ਉਹ ਜਿਹੜੇ ਟੈਂਪਰ ਟੂੰਪਰ ਹੁੰਦੇ ਆ, ਟਰਾਲੀਆਂ ਟਰੂਲੀਆਂ, ਉਹ ਕਿਸੇ ਪਿੰਡ ਵਿੱਚ ਦੀ ਲੰਘਦੀਆਂ ਹੋਣੀਆਂ ਤੇ ਉਹਨੇ ਖਬਰ ਲਾਤੀ। ਫਿਰ ਪਹਿਲਾਂ ਤਾਂ ਤੁਹਾਡਾ ਘਰ ਵਾਲੇ ਦਾ ਫੋਨ ਗਿਆ ਉਹਨੂੰ, ਫਿਰ ਤੁਹਾਡਾ ਫੋਨ ਗਿਆ, ਤੇ ਤੁਸੀਂ ਉਸ ਪੱਤਰਕਾਰ ਨੂੰ ਕੀ ਕਿਹਾ ਸੀ? ਜਾ ਫਿਰ ਕਹਿ ਦੋ ਪਿੰਡ ਵਾਲਿਆਂ ਨੂੰ, ਹੁਣ ਐਵੇਂ ਮਾਈਨਿੰਗ ਚੱਲੂਗੀ, ਹਿੰਮਤ ਹੈਗੀ ਤਾਂ ਰੋਕ ਕੇ ਵਿਖਾ ਦੇਣ। ਉਸ ਚੈਨਲ ਦਾ ਨਾਮ ਤੇ ਉਸ ਪੱਤਰਕਾਰ ਦਾ ਨਾਮ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ, ਤੇ ਉਹ ਮੁੱਕਰ ਨਹੀਂ ਸਕਦਾ ਔਰ ਨਾ ਹੀ ਉਹ ਮੁੱਕਰਨ ਵਾਲਾ ਬੰਦਾ। ਤੇ ਅਸੀਂ ਤਿੰਨ ਚਾਰ ਜਣੇ ਖੜੇ ਸੀ, ਇੱਕ ਤਾਂ ਅੱਖਰ ਵਾਲਾ, ਇੱਕ ਔਰ ਆਰਐਮਬੀ ਵਾਲਾ ਜਿਹੜਾ ਆਪਣਾ ਜੱਸ ਗਰੇ ਵਾਲਾ, ਇੱਕ ਉੱਥੇ ਮੈਂ। ਤੇ ਜਿਸ ਦਿਨ ਭਾਨਾ ਰਿਹਾ ਹੁੰਦਾ, ਭਾਨੇ ਦੇ ਘਰੇ ਖੜ ਕੇ ਅਸੀਂ ਉਹ ਆਡੀਓ ਸੁਣੀ ਆ। ਇਹ ਕੋਈ ਝੂਠ ਨਹੀਂ ਬੀਬਾ ਜੀ, ਇੱਥੇ ਸਿਰਫ ਤੁਸੀਂ ਗੱਲਾਂ ਪੰਜਾਬ ਦੀਆਂ ਕਰਦੇ ਆ, ਪਰ ਜਿਵੇਂ ਕਹਿ ਲਓ ਜਦੋਂ ਤਾਂ ਤੁਹਾਡੀ ਪਾਰਟੀ ਦੇ ਅੱਗੇ ਮੈਕ ਹੁੰਦਾ, ਉਦੋਂ ਤਾਂ ਬਣੇ ਹੁੰਨੇ ਆ ਤੁਸੀਂ ਸ਼ਹੀਦ ਊਧਮ ਸਿੰਘ, ਤੇ ਉਦੋਂ ਤਾਂ ਬਣੇ ਹੁੰਨੇ ਆ ਸ਼ਹੀਦ ਭਗਤ ਸਿੰਘ, ਉਦੋਂ ਤਾਂ ਬਣੇ ਹੁੰਨੇ ਆ ਤੁਸੀਂ ਸ਼- ਸਾਰੇ ਸ਼ਹੀਦਾਂ ਦੀ ਸਾਰੀ ਆਤਮਾ ਤੁਹਾਡੇ 'ਚ ਆ ਜਾਂਦੀ ਆ। ਪਰ ਜਿਸ ਟਾਈਮ ਤੇ ਉਹ ਮੈਕ ਤੁਹਾਡੇ ਕੋਲੋਂ ਪਰੇ ਜਾਂਦਾ ਰਵੇ ਤੇ ਸਭ ਤੋਂ ਜ਼ਿਆਦਾ ਜਨਰਲ ਡਾਇਰ ਦੀ ਆਤਮਾ ਤੁਹਾਡੇ ਤੇ ਪ੍ਰਗਟ ਤੁਹਾਡੀ ਪਾਰਟੀ ਵਾਲਿਆਂ ਤੇ ਹੁੰਦੀ ਆ। ਇਸ ਕਰਕੇ ਮੈਂ ਚਿੱਟੇ ਦੀ ਗੱਲ ਕਰੀ ਜਾਂਦਾ ਕਿ ਚਿੱਟਾ ਬੰਦ ਕਰਾਉਣਾ, ਤੁਸੀਂ ਨਸ਼ੇ ਦੀ ਗੱਲ ਕਰੀ ਜਾਂਦੇ ਅਠਾਰਾਂ ਸਾਲ ਦੇ ਦੀ। ਲਓ ਕਿੰਨੇ ਸਕੂਲ ਵਿਖਾਵਾਂ ਪੰਜਾਬ ਦੇ ਵਿੱਚ ਜਿਹੜੇ ਸਕੂਲਾਂ ਦੇ ਕੋਲ ਆਹ ਲਗਭਗ ਜਿਵੇਂ ਆਹ ਸਕੂਲ ਖੜਾ ਤੇ ਆਹ ਸਕੂਲ ਦਾ ਗੇਟ ਆ, ਜਿੱਥੇ ਉਹ ਮੁੰਡਾ ਬੈਟ ਫੜੀ ਖੜਾ ਉੱਥੇ ਠੇਕਾ, ਤੇ ਆਹ ਇੱਥੇ ਮੰਨ ਲਓ ਸਕੂਲ ਦਾ ਗੇਟ ਆ, ਇੱਥੇ ਖੜਾ ਰਹੀ, ਤੇ ਆਹ ਆਹ ਸਕੂਲ ਦੀ ਕੰਧ ਆ, ਤੇ ਆਹ ਕੰਧ ਦੇ ਨਾਲ ਸਿਗਰਟਾਂ ਵਾਲੀਆਂ ਉਹ ਚੱਲੀ ਜਾਂਦੀਆਂ ਤਿੰਨ ਤਿੰਨ ਚਾਰ ਚਾਰ ਦੁਕਾਨਾਂ। ਤੁਸੀਂ ਇਹ ਕੀ ਕਹੋਗੇ? ਸਿਗਰਟਾਂ ਨਾ ਅੱਜ ਬੰਦ ਹੋਣ, ਨਾ ਇੱਥੇ ਤੰਬਾਕੂ ਬੰਦ ਹੋਵੇ। ਉਹਦਾ ਕਾਰਨ ਕੀ ਆ ਕਿ ਤੁਸੀਂ ਨਾ ਤਾਂ ਉਹ ਫਿਲਮਾਂ ਦੇ ਜਿਹੜੀਆਂ ਦਾਰੂ ਪੀਂਦੇ ਆ, ਤੇ ਜਾਂ ਜਿਹੜੇ ਗਾਣੇ ਆਉਂਦੇ ਨਸ਼ੇ ਤੇ, ਜਾਂ ਜਿਹੜੇ ਸੀਨ ਆਉਂਦੇ ਆ ਸਿਗਰਟਾਂ ਵਾਲੇ ਕਿ ਮੁਝੇ ਟੈਨਸ਼ਨ ਹੋ ਗਈ ਯਾਰ ਇਹ ਸਿਗਰਟ ਦੇਣਾ, ਸੇਠ ਜਿਹੜਾ ਸਿਗਰਟ ਦੇਣਾ ਉਹ ਸਿਗਰਟ ਪੀਂਦਾ, ਉਹ ਸਾਰੀ ਗੇਮ ਘੁਮਾ ਦਿੰਦਾ, ਤੇ ਫਿਰ ਇੰਨੀ ਟੈਨਸ਼ਨ ਉਹਨੂੰ ਮੈਂ ਕਹਿੰਦਾ ਪੰਜਾਂ ਰੁਪਈਆਂ ਦੀ ਸਿਗਰਟ ਲਾ ਦਿੰਦੀ ਆ। ਤੇ ਫਿਰ ਜਿਹੜੇ ਟੈਨਸ਼ਨ ਵਾਲੇ ਡਾਕਟਰ ਆ, ਫਿਰ ਉਹਨਾਂ ਤੇ ਗੋਲੀ ਮਾਰੋ ਜਿਹੜੇ ਐਵੇਂ ਬਣੇ ਐਵੇਂ ਪੈਸਾ ਲੁੰਦੇ ਲੋਕਾਂ ਤੋਂ। ਇਹ ਗੱਲ ਨਾ ਡਾਕਟਰ ਗੁੱਸਾ ਨਾ ਕਰਨ, ਇਹ ਤਾਂ ਸਿਗਰਟ ਦੀ ਉਦਾਹਰਨ ਦਿੱਤੀ ਇਹਨਾਂ ਨੂੰ ਕਿ ਤੁਸੀਂ ਉਹਨਾਂ ਇਹ ਫਿਲਮਾਂ ਦੇ ਵਿੱਚ ਚਾਹੇ ਚਿੱਟਾ, ਚਾਹੇ ਸ਼ਰਾਬ ਆ, ਚਾਹੇ ਉਹ ਸਿਗਰਟਾਂ, ਚਾਹੇ ਉਹ ਸਿਗਾਰ ਆ, ਜਿਹੜੀ ਉਹ ਅੱਸੀ ਨੱਬੇ ਰੁਪਈਆਂ ਦੀ, ਸੌ ਦੀ, ਪੰਜ ਪੰਜ ਸੌ ਰੁਪਈਏ ਦੀ ਇੱਕ ਮੁਰਗ, ਪੰਦਰਾਂ ਸੌ ਦੀ ਇੱਕ ਸਿਗਾਰ ਵੱਜਦੀ, ਇੱਕ ਲੱਕੜ ਦੀਆਂ ਕੱਟ ਕੇ ਜੇ ਪੀਂਦੇ ਫਿਲਮਾਂ 'ਚ, ਉਹ ਆਪਾਂ ਨੂੰ ਤਾਂ ਪਤਾ ਹੀ ਨਹੀਂ, ਉਹ ਫਿਲਮਾਂ ਦੇ ਵਿੱਚ ਮਸ਼ਹੂਰ ਕਰਾਈ ਜਾਂਦੀ ਆ। ਕਿਸੇ ਵੀ ਸਟੇਟ ਨੇ, ਕਿਸੇ ਵੀ ਕੇਂਦਰ ਸਰਕਾਰ ਨੇ ਉਹਨਾਂ ਫਿਲਮਾਂ ਤੇ ਰੋਕਥਾਮ ਹੀ ਨਹੀਂ ਲਾਈ, ਉਹਨਾਂ ਫਿਲਮਾਂ ਦੇ ਡਾਇਰੈਕਟਰਾਂ ਨੂੰ ਤੇ ਪ੍ਰੋਡਿਊਸਰਾਂ ਨੂੰ ਪੁੱਛਿਆ ਹੀ ਨਹੀਂ ਕਿ ਤੁਸੀਂ ਨਸ਼ਾ ਲਿਆਂਦਾ ਕਾਹਤੋਂ ਆ। ਬਸ ਮਸ਼ਹੂਰ ਹੋਇਆ, ਫਿਲਮਾਂ 'ਚ ਹੋਇਆ, ਗਾਣਿਆਂ 'ਚ ਹੋਇਆ। ਔਰ ਇਹ ਸਿਗਰਟਾਂ ਅੱਜ ਕੱਲ੍ਹ ਹਰ ਪਿੰਡ ਦੇ ਵਿੱਚ ਆ, ਸਿਗਰਟਾਂ ਦਾ ਅੱਜ ਕੱਲ੍ਹ ਛੋਟੀ ਚੀਜ਼ ਸਮਝਣ ਲੱਗ ਗਏ ਆ। ਆ ਜਿਹੜੀ ਗੱਲ ਨਸ਼ੇ ਚਿੱਟੇ ਦੀ ਹੁੰਦੀ ਆ, ਤੁਹਾਡੀ ਸਰਕਾਰ ਆ, ਤੁਸੀਂ ਚਿੱਟਾ ਬੰਦ ਕਰਾਓ। ਤੇ ਗੱਲ ਕੀਤੀ ਸੀ ਵੂਮੈਨ ਡੇ, ਤੁਸੀਂ ਗੱਲ ਕੀਤੀ ਸੀ ਵੀ ਕੱਲ੍ਹ ਨੂੰ ਵੂਮੈਨ ਡੇ ਆ। ਹੁਣ ਜਿਹੜਾ ਕਹਿ ਲਓ ਇੱਥੇ ਮੈਂ ਗੱਲ ਕਰਨ ਲੱਗਿਆ ਮਾਵਾਂ ਦੀ, ਭੈਣਾਂ ਦੀ, ਧੀਆਂ ਦੀ, ਗੱਲ ਇੱਕੋ ਥਾਂ ਤੇ ਆ ਕੇ ਰੁਕ ਜਾਣੀ ਆ। ਇੱਥੇ ਜਿਹੜੀ ਮਾਂ ਉਹ ਵੀ ਪਿੱਟਦੀ ਆ, ਹਾਏ ਪੁੱਤਾ, ਜਿਹੜੀ ਭੈਣ ਆ ਉਹ ਕਹਿੰਦੀ ਹਾਏ ਵੀਰੇ, ਤੇ ਜਿਹੜੀ ਉਸ ਵਿਅਕਤੀ ਦੇ ਘਰ ਵਾਲੀ ਆ, ਉਹ ਜਿਹੜਾ ਕਹਿ ਲਓ ਦੋ ਤਿੰਨ ਬੱਚਿਆਂ ਦੀ ਮਾਂ, ਉਹ ਵੀ ਪਿੱਟੀ ਜਾਂਦੀ, ਨਾਲੇ ਤਾਂ ਉਹਨੂੰ ਪਏ ਨੂੰ ਵੇਖੀ ਜਾਂਦੀ ਆ। ਤੇ ਜਿਨ੍ਹਾਂ ਦਾ ਟੀਕਾ ਲਾਉਂਦਾ ਉਹ ਸਾਰੇ ਟੱਬਰ ਡੇਲੀ ਮਰਦੇ ਆ, ਉਹ ਡੇਲੀ ਮਰਦੇ ਆ। ਉਹ ਚਿੱਟਾ ਪੀ ਕੇ ਤੇ ਇੱਕ ਵਾਰੀ ਮਰਦਾ, ਪਰ ਉਹ ਟੱਬਰ ਹਰ ਰੋਜ਼ ਮਰਦਾ। ਤੋਂ ਬਾਅਦ ਉਹਦੇ ਬੱਚੇ ਮਰਦੇ ਆ ਡੇਲੀ। ਨਾਲੇ ਤਾਂ ਉਹ ਜਦੋਂ ਕਹਿ ਲਓ ਨਾ ਪਿਓ ਨਾਲ ਦਾਦਕੇ, ਮਾਂ ਨਾਲ ਨਾਨਕੇ, ਜੇ ਇਹਨਾਂ ਦੋਨਾਂ ਚੋਂ ਕੋਈ, ਜੇ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਇੱਕ ਨਾ ਰਵੇ ਨਾ, ਜੇ ਰੱਬ ਨਾ ਕਰੇ ਪਿਓ ਨਾ ਰਵੇ ਕਿਸੇ ਜਿਹੜਾ ਨਸ਼ੇ ਦੇ ਵਿੱਚ ਜਾ ਰਹੇ ਆ, ਤੇ ਉਹ ਉਹਦੇ ਦਾਦਕੇ ਖਤਮ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਇਹ ਸੱਚਾਈ ਗੱਲ ਆ ਜਮਾਂ। ਪਰ ਬੀਬਾ ਜੀ ਸਿਰਫ ਤੇ ਸਿਰਫ ਵਿਧਾਨ ਸਭਾ 'ਚ ਮੁੱਦੇ ਚੱਕ ਰਹੇ ਆ, ਔਰ ਉਹ ਜਿਹੜੇ ਕਹਿ ਲਓ ਘਰਾਂ ਦੇ ਘਰ ਤਬਾਹ ਹੋ ਰਹੇ ਆ, ਚਾਹੇ ਉਹ ਸਾਡੇ ਚਿੱਟੇ ਦੇ ਵਿੱਚ ਹੋਏ ਰਹਿ- ਹੋ- ਹੋਏ ਰਹਿਣ, ਚਾਹੇ ਉਹ ਬੇਰੁਜ਼ਗਾਰੀ ਕਰਕੇ, ਚਾਹੇ ਉਹ ਆ ਜਿਹੜਾ ਕਹਿ ਲਓ ਅ, ਬਾਹਰਲੀ ਕੰਟਰੀਆਂ 'ਚ ਜਾ ਰਹੇ ਆ, ਸਾਡੇ ਆਪਣੇ ਪੰਜਾਬ ਘਰਾਂ ਦੇ ਘਰ ਤਬਾਹ ਹੋ ਰਹੇ ਆ। ਤੇ ਤੁਹਾਡੀ ਡਿਊਟੀ ਸੀ, ਤੁਸੀਂ ਜਿਵੇਂ ਪੰਜਾਬ ਦੇ ਸੀਗੇ, ਜਿਵੇਂ ਪੰਜਾਬ ਇੱਕ ਘਰ ਆ ਤੇ ਘਰ ਦੇ ਜੀਆਂ ਦੇ ਵਿੱਚੋਂ ਇੱਕ ਨੂੰ ਪੜ੍ਹਾਇਆ ਜਾਂਦਾ, ਜਿਵੇਂ ਪਹਿਲਾਂ ਕਰਦੇ ਸੀ ਵੀ ਆਹ ਨੌਕਰੀ ਲੱਗ ਜੂਗਾ, ਤਿੰਨ ਮੇਰੇ ਪੁੱਤ ਆ ਜਿਹੜੇ, ਉਹ ਜਿਹੜਾ ਵੱਡਾ ਭਰਾ ਹੁੰਦਾ ਸੀ ਉਹ ਕਮਾ ਕੇ ਤਿੰਨਾਂ ਨੂੰ ਪੜ੍ਹਾਉਂਦਾ ਸੀ, ਤੇ ਉਹ ਅੱਗੋਂ ਜਿਹੜਾ ਉਹ ਤਿੰਨਾਂ ਤਿੰਨਾਂ ਦੇ ਵਿੱਚੋਂ ਤਿੰਨਾਂ ਦਾ ਫਰਜ਼ ਬਣਦਾ ਸੀ ਵੀ ਜਦੋਂ ਉਹ ਪੜ੍ਹ ਲਿਖ ਕੇ ਉਹਦੇ ਬੱਚਿਆਂ ਨੂੰ ਸੈਟਲ ਕਰਨ ਤੇ ਉਹਨੂੰ ਬਹਾ ਕੇ ਰੋਟੀ ਖਵਾਉਣ। ਹੁਣ ਪਰ ਵਿੱਚੋਂ ਕਈ ਤਿੰਨ ਲੱਤਾਂ ਠੋਕਦੇ ਸੀਗੇ। ਹੁਣ ਕੰਮ ਇੱਥੇ ਇਹ ਹੋਇਆ ਪਿਆ ਵੀ ਅਸੀਂ ਤਿੰਨ, ਸਾਰਾ ਪੰਜਾਬ ਤਿੰਨ ਕਰੋੜ ਆਬਾਦੀ ਇਕੱਠੇ ਹੋ ਕੇ ਤੁਹਾਨੂੰ ਇਕਾਨਵੇਂ ਬਾਨਵੇਂ ਨੂੰ ਕਹਿੰਦੇ ਆ ਵੀ ਤੁਸੀਂ ਲਓ ਐਸ਼ੋ ਆਰਾਮ ਤੇ ਸਾਨੂੰ ਵੀ ਲਿਆ ਦਿਓ ਜੇ, ਪਰ ਤੁਸੀਂ ਉਹ ਤਾਂ ਅਗਲੇ ਲੱਤ ਮਾਰਦਾ ਸੀ, ਤੁਸੀਂ ਸਾਨੂੰ ਬੰਨ੍ਹ ਕੇ ਐ ਐ ਕੁੱਟਦੇ ਆ, ਇੱਕ ਗਿਆ ਫਿਰ ਐ ਐ, ਦੂਜਾ ਗਿਆ ਚਪੇੜਿਆਂ ਨਾਲ, ਤੀਜਾ ਗਿਆ ਹੋ- ਸਾਨੂੰ ਤਾਂ ਥਾਂ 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 ਤੇ ਕੁੱਟਿਆ ਜਾ ਰਿਹਾ। ਫਿਰ ਤੁਸੀਂ ਇਹ ਕਿਹਾ ਕਿ ਜਿਹੜੇ ਔਰਤਾਂ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ, ਆਪਾਂ ਉਹ ਐ ਕਰ ਗਏ, ਐ ਕਰ ਗਏ, ਮੈਂ ਨਵੀਂ ਬਣੀ ਲੁਹਾਰਨੀ ਨੀ ਮੇਰੇ ਸੰਦਾਂ ਵੱਲ ਵੇਖ। ਤੇ ਜਿਹੜੀ ਔਰਤ ਨਾਲ ਤੁਸੀਂ ਧੱਕਾ ਕਰੀ ਜਾਂਦੇ ਸੀ, ਜਿਹੜੀ ਐਨ ਆਰ ਆਈ ਦਾ ਘਰ ਦੱਬਿਆ ਸੀਗਾ, ਉਹ ਔਰਤ ਨਹੀਂ ਸੀ? ਉਹ ਕੌਣ ਸੀ ਭਲਾ? ਐਵੇਂ ਲੀੜੇ ਪਾ ਲਏ ਸੀ ਉਹਨੇ ਬੁੜੀ, ਉਹ ਬੰਦਾ ਸੀ ਉਹ, ਐਵੇਂ ਉਹ ਰੋਂਦੀ ਫਿਰਦੀ ਸੀ, ਮਾਵਾਂ ਧੀਆਂ ਸਿੱਖਣੀ। ਉਦੋਂ ਜਦੋਂ ਤੁਸੀਂ ਧੱਕਾ ਕਰੀ ਜਾਂਦੇ ਸੀ ਉਦੋਂ ਕੀ ਹੋ ਗਿਆ ਸੀ? ਉਦੋਂ ਵੋਮੈਨ ਡੇ ਭੁੱਲ ਗਏ ਸੀ ਤੁਸੀਂ?
ਇਹ ਸਿਰਫ ਤੇ ਸਿਰਫ ਗੱਲਾਂ, ਤੁਸੀਂ ਜਿਵੇਂ ਹੁਣ ਗੱਲ ਕੀਤੀ ਆ ਖਸਖਸ ਖੇਤੀ ਦੀ ਜਾਂ ਤੁਸੀਂ ਹੋਰ ਗੱਲ, ਇਹ ਸਭ ਗੱਲਾਂ ਚੱਲੀ ਜਾਣਗੀਆਂ ਜਿਵੇਂ ਉਹ ਸਿੱਟੀ ਜਾਂਦੇ। ਤੁਹਾਨੂੰ ਤੁਹਾਨੂੰ ਪਤਾ ਖਸਖਸ ਖੇਤੀ ਕੀਤੀ, ਜਿੰਨੇ ਪੰਜਾਬ ਦੇ ਵਿੱਚ ਖਸਖਸ ਖੇਤੀ ਨੂੰ ਲੈ ਕੇ ਉੱਠੇ ਹੋਏ ਬੰਦੇ ਆ, ਉਹ ਤੁਹਾਡੇ ਨਾਲ ਚੁਣੇ, ਉਹ ਤੁਹਾਡੇ ਨਾਲ ਤੁਰੇ ਸੀ ਦੋ ਹਜ਼ਾਰ ਬਾਈ ਦੇ ਵਿੱਚ। ਹੁਣ ਹੁਣ ਫਿਰ ਤੁਸੀਂ ਤੁਰਾਉਣਾ ਨਾਲ ਉਹਨਾਂ ਨੂੰ ਵੀ ਆਪੇ ਦੋ ਹਜ਼ਾਰ ਚੌਵੀ ਆ ਗਿਆ ਤੇ ਐਮਪੀ ਦੀਆਂ ਵੋਟਾਂ ਵੇਲੇ ਫਿਰ ਬਾਂਹ ਫੜ ਗਏ। ਨਾ ਖੇਤੀ ਤੁਸੀਂ ਅੱਜ ਕਰਾਓ, ਨਾ ਤੁਸੀਂ ਕੱਲ੍ਹ ਕਰਾਓ, ਹੀ ਕਰਾ ਸਕਦੇ ਆ ਬਸ, ਉਹ ਜਿੰਨੀ ਮਰਜ਼ੀ ਕਰਾ ਲਿਆ ਜੀ। ਕਿਉਂਕਿ ਜਿਹੜਾ ਇਸ ਟਾਈਮ ਪੰਜਾਬ ਦਾ ਮੁੱਖ ਮੰਤਰੀ ਆ, ਉਹ ਬੜੇ ਗਰਮ ਸੁਭਾਅ ਦਾ ਹੋ ਚੁੱਕਿਆ ਤੇ ਜਿੰਨਾ ਟਾਈਮ ਉਹਨੇ ਪੰਜਾਬ ਦੀ ਜਨਤਾ ਤੇ ਲਾਉਣਾ ਸੀ, ਜਿੰਨਾ ਪੈਸਾ ਉਹਨੇ ਪੰਜਾਬ ਦੀ ਜਨਤਾ ਤੇ ਲਾਉਣਾ ਸੀ, ਉਹ ਕੇਜਰੀਵਾਲ ਦੀ ਆਓ ਭੁਗਤ ਦੇ ਵਿੱਚ ਲੱਗਿਆ ਜਾ ਰਿਹਾ ਤੇ ਜਿਹੜੇ ਬੈਨਰਾਂ ਪੋਸਟਰਾਂ ਦੇ ਵਿੱਚ ਲੱਗਿਆ ਜਾ ਰਿਹਾ। ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਗੱਲ ਹੋਰ ਕਹਿ ਦੇਵਾਂ ਕਿ ਜਿਹੜਾ ਤੁਸੀਂ ਕਹਿੰਦੇ ਆ ਕਿ ਮਾਵਾਂ ਬੜੀਆਂ ਔਖੀਆਂ ਜੀ, ਉਹ ਆਪਣਾ ਜਿਹੜਾ ਔਰਤਾਂ ਤੇ ਅਤਿਆਚਾਰ ਨਹੀਂ ਹੋਣਾ ਚਾਹੀਦਾ, ਆਪਣਾ ਭਗਵੰਤ ਮਾਨ ਜੀ ਇਹ ਕਹਿੰਦੇ ਆ ਇੱਥੇ ਥਾਂ ਥਾਂ ਤੇ ਮੁਹੱਲਾ ਕਲੀਨਿਕ ਬਣ ਗਏ, ਇਹਨਾਂ ਤੋਂ ਰਾਸ ਨਹੀਂ ਆ ਰਹੇ। ਲੈ ਹੁਣ ਮੈਂ ਕੋਈ ਝੂਠ ਨਹੀਂ ਬੋਲਦਾ, ਇਹ ਆ ਮੇਰੇ ਹਿਸਾਬ ਦੇ ਨਾਲ ਨਾ ਦੋ ਤਿੰਨ ਘੰਟੇ ਹੋਏ ਸੀ ਕਿਸੇ ਅਪਲੋਡ ਕੀਤੀ ਨੂੰ ਵੀਡੀਓ, ਤੇ ਆ ਦੋ ਤਿੰਨ ਘੰਟੇ ਸੀ, ਆ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ, ਚੈੱਕ ਕਰੋ।
ਭਰਾ ਨੂੰ ਸਾਡੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ। ਮੇਰੇ ਘਰ ਵਾਲੇ ਦਾ ਲੱਤ ਇੱਕ ਵੱਢੀ ਆ, ਇੱਕ ਕਹਿੰਦੇ ਹੋਰ ਵੱਢਣੀ ਆ। ਆਟੋ ਚਲਾਉਂਦੇ ਸੀਗੇ, ਕਹਿੰਦੇ ਬਸ ਜਾਨ ਬਚ ਜਾਵੇ, ਬਸ ਤੁਸੀਂ ਮਦਦ ਕਰ ਦਿਓ ਸਾਡੀ ਵੱਧ ਤੋਂ ਵੱਧ। ਇਹੀ ਚਾਹੁੰਦੇ ਆ। ਸਾਡਾ ਆਟੋ ਚਲਾਉਂਦਾ ਸੀਗਾ ਬਸ, ਹੁਣ ਤਾਂ ਸਾਡਾ ਕੋਈ ਕਮਾਈ ਧਮਾਈ ਵਾਲਾ ਵੀ ਨਹੀਂ ਰਹਿ ਗਿਆ ਗਾ ਵੀਰੇ। ਸਾਡੀ ਵੱਧ ਤੋਂ ਵੱਧ ਮਦਦ ਕਰੋ।
ਕਿੰਨੇ ਬੱਚੇ ਨੇ ਤੁਹਾਡੇ ਭੈਣ ਜੀ?
ਦੋ ਬਸ।
ਦੋ ਬੱਚੇ। ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਠੇਠਰ ਕਲਾਂ ਦੇ।
ਠੇਠਰ ਕਲਾਂ ਦੇ। ਬਾਈ ਨੂੰ ਹੋਇਆ ਕੀ ਸੀਗਾ ਜੀ?
ਉਹਦੀ ਬਸ ਇਨਫੈਕਸ਼ਨ ਹੀ ਕਹਿੰਦੇ ਸੀ ਵੱਧ ਗਈ ਜ਼ਿਆਦਾ।
ਪਹਿਲਾਂ ਇੱਕ ਪੈਰ ਕੱਟਿਆ, ਹੁਣ ਕੀ ਕਹਿੰਦੇ ਡਾਕਟਰ? ਕਹਿੰਦੇ ਵੀ ਦੋਵੇਂ ਲੱਤਾਂ ਵੱਢਣੀਆਂ ਪੈਣਗੀਆਂ।
ਹਾਂਜੀ ਸਰ, ਇੱਕ ਪੈਰ ਵੱਢਤਾ, ਇੱਕ ਹੋਰ ਕਹਿੰਦੇ ਵੱਢਣਾ।
ਅੱਛਾ, ਆ ਹੁਣ ਜੇਕਰ ਮੁਹੱਲਾ ਕਲੀਨਿਕਾਂ ਦੇ ਵਿੱਚ ਹੁੰਦਾ ਸਿਸਟਮ ਤਾਂ ਜਾ ਵੜਦੇ, ਕਿਉਂਕਿ ਮੁਹੱਲਾ ਕਲੀਨਿਕ ਤੁਸੀਂ ਪੰਜ ਸੌ ਤੋਂ ਪਲੱਸ ਬਣਾਇਆ, ਇੱਕ ਮੁਹੱਲਾ ਕਲੀਨਿਕ ਤੇ ਅਠਾਰਾਂ ਲੱਖ ਸੈਂਤੀ ਹਜ਼ਾਰ ਖਰਚਾ ਪਾਇਆ, ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਏ ਜਿਹੜਾ ਤੁਹਾਡਾ ਖਰਚਾ ਆਇਆ। ਹੁਣ ਲਗਭਗ ਸੌ ਕਰੋੜ ਰੁਪਈਆ ਉਹ ਮੁਹੱਲਾ ਕਲੀਨਿਕਾਂ ਤੇ ਲਾਇਆ, ਤੇ ਜੇਕਰ ਉਹੀ ਸੌ ਕਰੋੜ ਰੁਪਈਆ ਸਰਕਾਰੀ ਹਸਪੀਟਲਾਂ ਦੇ ਵਿੱਚ ਮਸ਼ੀਨਾਂ ਤੇ ਡਾਕਟਰ ਪੂਰੇ ਕੀਤੇ ਹੁੰਦੇ ਤੇ ਅੱਜ ਆ ਬੀਬੀ ਨੂੰ ਰੋਣ ਦੀ ਲੋੜ ਨਹੀਂ ਸੀ। ਨਾਲ ਇਹਦੀ ਜਿਹੜੀ ਮਦਦ ਆ, ਉਹ ਬੀਬੀ ਦੀ ਅੱਜ ਕਿਸੇ ਨੇ ਜਾਤ ਨਹੀਂ ਪੁੱਛੀ ਇੱਥੇ, ਤੇ ਨਾ ਹੀ ਕਿਸੇ ਜਾਤ ਨੇ ਮਦਦ ਕਰਨੀ ਆ, ਨਾ ਹੀ ਇਹਦੀ ਕਿਸੇ ਧਰਮ ਨੇ ਮਦਦ ਕਰਨੀ ਆ। ਇਹਦੀ ਮਦਦ ਕੌਣ ਕਰੂ? ਇਨਸਾਨੀਅਤ ਮਦਦ ਕਰੂਗੀ, ਉਹ ਚਾਹੇ ਕਿਸੇ ਜਾਤੀ ਦੇ ਵਿੱਚ ਹੋਵੇ। ਇਸ ਕਰਕੇ ਬੜੇ ਲੋਕ ਮੈਨੂੰ ਕਰਦੇ ਆ ਫੋਨ ਤੂੰ ਜੱਟਾਂ ਦੇ ਧਰਨਿਆਂ 'ਚ ਜਾਣਾ, ਤੂੰ ਫਲਾਨਿਆਂ ਦੇ ਧਰਨੇ 'ਚ ਜਾਣਾ। ਵੀਰੋ, ਮੈਂ ਕਿਸੇ ਜੱਟ ਦੇ ਧਰਨੇ 'ਚ ਨਹੀਂ ਜਾਂਦਾ, ਕਿਸੇ ਮਜਬੀ ਸਿੱਖ ਦੇ ਧਰਨੇ 'ਚ ਨਹੀਂ ਜਾਂਦਾ, ਮੈਂ ਜਾਂਦਾ ਇਨਸਾਨੀਅਤ ਧਰਨੇ ਤੇ, ਮੈਂ ਜਾਂਦਾ ਪੰਜਾਬ ਦੇ ਮੁੱਦਿਆਂ ਤੇ। ਔਰ ਜੇ ਧੱਕਾ ਕਿਸੇ ਨਾਲ ਵੀ ਹੁੰਦਾ, ਉਸ ਮਸਲਿਆਂ ਤੇ ਮੈਂ ਬੋਲਦਾ ਹਾਂ। ਉਹ ਗੱਲ ਵੱਖਰੀ ਆ ਕਿ ਉਹ ਚੀਜ਼ ਤੁਹਾਡੇ ਤੱਕ ਪਹੁੰਚੇ, ਜਿਹੜੀਆਂ ਮੇਰੀਆਂ ਗੱਲਾਂ ਉਹ ਤੁਹਾਡੇ ਤੱਕ ਪਹੁੰਚਣ ਜਾਂ ਨਾ ਪਹੁੰਚਣ, ਉਹ ਗੱਲ ਵੱਖਰੀ ਹੁੰਦੀ ਆ। ਕਿਉਂਕਿ ਜਿਹੜਾ ਕਹਿ ਲਓ ਪੰਜਾਬ ਦੇ ਵਿੱਚ ਤਿੰਨ ਕਰੋੜ ਆਬਾਦੀ ਆ, ਤੇ ਵਿੱਚੋਂ ਮੇਰੇ ਪਹਿਲਾਂ ਪੇਜ ਵੀ ਜਿਹੜਾ ਕਹਿ ਲਓ ਪੇਜ ਜਿਹੜਾ ਮੈਂ ਤਾਂ ਉਸ ਤੋਂ ਬਾਅਦ ਦੁਬਾਰਾ ਉਹ ਕੀਤਾ ਸੀ, ਆਪਾਂ ਤਾਂ ਕਿਹਾ ਹੀ ਨਹੀਂ, ਇਹਨਾਂ ਨੇ ਪਿਛਲੀ ਰੀਚਾਂ ਰੂਚਾਂ ਘਟਾਤੀਆਂ ਸੀ ਆ ਪਾਰਟੀ ਨੇ, ਤੇ ਉਹ ਚਲੋ ਬੰਦ ਵਾਲਾ ਕੰਮ ਹੀ ਆ। ਉਹ ਲੋਕਾਂ ਰਾਹੀਂ ਜਾਂ ਦੂਜੇ ਚੈਨਲਾਂ ਰਾਹੀਂ ਤੁਹਾਡੇ ਤੱਕ ਗੱਲ ਪਹੁੰਚ ਜਾਂਦੀ ਆ, ਤੇ ਮੇਰਾ ਮਕਸਦ ਹੁੰਦਾ ਸਰਕਾਰ ਤੱਕ ਗੱਲ ਪਹੁੰਚੇ। ਤਾਂ ਤੁਹਾਡਾ ਜਿਹੜਾ ਮੇਰੇ ਨਾਲ ਕਿਸੇ ਵੀ ਜਾਤ ਪਾਤ ਦੇ ਮਸਲੇ ਤੇ ਗੱਲ ਨਾ ਕਰਿਆ ਕਰੋ। ਮੈਂ ਸਿਹਤ, ਸਿੱਖਿਆ, ਰੁਜ਼ਗਾਰ ਦਾ ਰੌਲਾ ਪਾਉਣਾ, ਉਹ ਐਸਸੀ ਦੀ ਜ਼ਰੂਰਤ ਵੀ ਆ, ਬੀਸੀ ਦੀ ਵੀ ਆ, ਤੇ ਜਰਨਲ ਦੀ ਵੀ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਦੀ ਵੀ ਆ। ਜਾਂ ਤਾਂ ਹੋਵੇ ਵੀ ਜੱਟ ਨੂੰ ਸਿਹਤ ਡਿਪਾਰਟਮੈਂਟ ਚਾਹੀਦਾ ਤੇ ਜਿਹੜਾ ਜਰਨਲ ਨੂੰ ਚਾਹੀਦਾ, ਤੇ ਜਿਹੜਾ ਐਸਸੀ ਬੰਦਾ ਉਹ ਕਹੇ ਨਹੀਂ ਆਪਾਂ ਨੂੰ ਚਾਹੀਦਾ ਨਹੀਂ ਇਹ ਚੀਜ਼, ਆਪਾਂ ਨੂੰ ਤਾਂ ਲੋੜ ਹੀ ਨਹੀਂ, ਆਪਾਂ ਤਾਂ ਬਿਮਾਰ ਹੀ ਨਹੀਂ ਹੁੰਦੇ, ਸਾਡੇ ਬੱਚੇ ਤਾਂ ਪੜ੍ਹਦੇ ਨਹੀਂ। ਪੜ੍ਹਦੇ ਆ ਨਾ, ਮੈਂ ਖੁਦ ਜਿਹੜਾ ਕਹਿ ਲਓ ਗਰੀਬ ਭਾਈਚਾਰੇ ਚੋਂ ਪੜ੍ਹਦੇ ਆ, ਪਤਾ ਵੀ ਪੜ੍ਹਾਈ ਕਰਕੇ ਕਿਵੇਂ ਹੋਣਾ। ਇਸ ਕਰਕੇ ਮੁੱਦਾ ਫੜੀ ਦਾ ਜੜ ਫੜੋ ਜੋ ਫੜ ਸਕਦੇ ਹੋ। ਤਾਂ ਇਸ ਕਾ ਭਾਈ ਆ ਮੈਂ ਗੱਲ ਉਸੇ ਮਸਲੇ ਤੇ ਹੀ ਆ ਵੀ ਨਸ਼ਾ ਅੱਜ ਕੱਲ੍ਹ ਸਾਰੀ ਜਾਤ ਜਾਤ ਦੇ ਵਿੱਚ ਫੈਲਿਆ ਹੋਇਆ, ਮਤਲਬ ਕੋਈ ਕਰਦਾ ਕੋਈ ਨਹੀਂ ਕਰਦਾ, ਸਾਰੇ ਧਰਮਾਂ ਦੇ ਵਿੱਚ ਲੱਗਿਆ ਹੋਇਆ। ਹੁਣ ਇਹ ਧਰਮ ਦਾ ਸਾਨੂੰ ਇਹ ਨਾ ਧਰਮ ਦੂਜਾ ਨਾ ਲਾ ਲਓ ਜੇ ਕੋਈ ਜਿਵੇਂ ਧਾਰਮਿਕ ਆਪਾਂ ਆਪਾਂ ਆਪ ਹੀ ਜਿਵੇਂ ਧਰਮਾਂ ਦੇ ਵਿੱਚ ਫਸੇ ਹੋਏ ਆ, ਸਿੱਖ ਈਸਾਈ, ਇਸ ਦੇ ਵਿੱਚ ਸਾਰੇ ਇਹ ਤਬਾਹ ਹੋਏ ਪਏ ਆ। ਇਹ ਇਹੋ ਜਿਹਾ ਜਿਹੜਾ ਕਹਿ ਲਓ ਜੰਗ ਲੱਗੀ ਪਈ ਆ ਔਰ ਸਾਡੇ ਬੱਚੇ ਤਬਾਹ ਹੋ ਰਹੇ ਆ। ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਦੀ ਲੜਾਈ ਲੜਨੀ ਚਾਹੀਦੀ ਆ। ਇਹ ਵਿਧਾਨ ਸਭਾ ਵਾਲਿਆਂ ਨੇ ਨਹੀਂ ਲੜਨੀ, ਇਹ ਤਾਂ ਮੁੱਦੇ ਚੱਕਣ ਵਾਲੇ ਆ ਤੇ ਸਿਰਫ ਮੁੱਦੇ ਚੱਕਣਗੇ। ਤੇ ਉਹ ਵੀ ਬੀਬਾ ਜੀ ਵੇਖ ਵੇਖ ਕੇ ਅਠਾਰਾਂ ਸਾਲ ਦੇ ਬੱਚੇ, ਸਪੀਕਰ ਸਾਹਿਬ ਅਠਾਰਾਂ ਸਾਲ ਦੇ ਬੱਚੇ ਤੰਬਾਕੂ ਖਾਈ ਜਾਂਦੇ ਆ, ਤੰਬਾਕੂ ਵੇਚੀ ਜਾਂਦੇ ਆ। ਕੱਲ ਨੂੰ ਆਏ ਆ ਬੜਾ ਔਖਾ। ਕੀ ਗੱਲ ਪਾਸੇ ਰੱਖ ਬੀਬੀ ਕਾਪੀ ਨੂੰ, ਸਿੱਧਾ ਕਹਿ ਵੀ ਇਸ ਟਾਈਮ ਤਾਂ ਜੀ ਪੰਜਾਬ ਦਾ ਦਿਵਾਲਾ ਨਿਕਲਿਆ ਹੋਇਆ, ਪੰਜਾਬ ਦੇ ਪੱਲੇ ਹੈ ਕੁਛ ਨਹੀਂ। ਜਦੋਂ ਅਸੀਂ ਲੋਕਾਂ ਦੇ ਮੂੰਹ ਵੇਹਣੇ ਆ, ਲੋਕਾਂ ਚੋਂ ਉਂਝ ਤਾਂ ਨਹੀਂ ਅਸੀਂ ਸਪੀਕਰ ਸਾਹਿਬ ਜਾਣਦੇ, ਕਿਉਂਕਿ ਹੁਣ ਸਾਡੀ ਅਸੀਂ MLA ਬਣ ਗਏ ਆ, ਅਸੀਂ ਇਹਨਾਂ ਲੋਕਾਂ ਤੋਂ ਕੀ ਲੈਣਾ। ਲੋਕ ਤਾਂ ਚਿੰਗਮ ਆ, ਇੱਕ ਵਾਰੀ ਰੁਪਈਏ ਵਾਲੀ ਚਿੰਗਮ ਖੋਲੀ ਤੇ ਜੂਸ ਜਿਹਾ ਚੂਸ ਲਿਆ ਤੇ ਮੁੜ ਕੇ ਜਦੋਂ ਦੰਦਾਂ ਨੂੰ ਚੁੱਕਣ ਲੱਗ ਗਏ ਸਿੱਟਤੀ। ਸਪੀਕਰ ਸਾਹਿਬ ਸਾਨੂੰ ਕੀ ਲੋੜ ਆ? ਇਹ ਤਾਂ ਇੱਕ ਬਸ ਉਹ ਇੱਕ ਜਿਵੇਂ ਕਹਿ ਲਓ ਕੌਫੀ ਵਾਲਾ ਕੱਪ ਜਿਹਾ ਹੁੰਦਾ ਜਿਹੜਾ ਪਲਾਸਟਿਕ ਦਾ ਹੁੰਦਾ, ਉਹ 'ਚ ਕੌਫੀ ਚਾਹ ਪੀ ਲਈ ਉਹ ਸਿੱਟਤਾ। ਹੁਣ ਅਸੀਂ ਲੋਕਾਂ ਤੋਂ ਕੀ ਲੈਣਾ? ਅਸੀਂ ਤਾਂ ਵੀਡੀਓ ਵੇਹਣੇ ਆ ਸਪੀਕਰ ਸਾਹਿਬ। ਆਹ ਮੇਰੇ ਦੂਜੇ ਵੀ ਨਾਲ ਦੇ ਆ ਜਿਹੜੇ MLA ਬੈਠੇ ਮੇਰੇ ਪਿੱਛੇ ਵੀ ਵੇਹਦੇ ਹੋਣੇ ਆ ਵੀਡੀਓ। ਤੇ ਸਪੀਕਰ ਸਾਹਿਬ ਗੱਲ ਇਸ ਤਰ੍ਹਾਂ ਦੀ ਆ ਵੀ ਜਿਹੜੇ ਇਸ ਟਾਈਮ ਮਾਵਾਂ, ਚਾਹੇ ਉਹ ਚਾਹੇ ਉਹ ਬਾਪ ਆ, ਚਾਹੇ ਉਹ ਭਰਾ, ਚਾਹੇ ਭੈਣਾਂ, ਲੋਕ ਤਾਂ ਦੁਖੀ ਹੋਏ ਪਏ ਆ। ਚਿੱਟੇ ਦੇ ਨਾਲ ਪੰਜਾਬ ਤਬਾਹ ਹੋਈ ਜਾਂਦਾ ਸੀ ਤਾਂ ਵੀਡੀਓ 'ਚ ਵੇਹਣੇ ਆ। ਫਿਰ ਆ ਬਾਹਰਲੀ ਕੰਟਰੀ ਦੇ ਵਿੱਚ ਸਾਡੀ ਜਵਾਨੀ ਸੱਤ ਸਮੁੰਦਰੋਂ ਪਾਰ ਜਾਈ ਜਾਂਦੀ, ਇਸ ਦਾ ਵੀਡੀਓ 'ਚ ਵੇਹਣੇ ਆ ਤੇ ਲੋਕਾਂ ਦਾ ਰੌਲਾ ਪੈਂਦਾ ਵੇਹਣੇ ਆ। ਫਿਰ ਆ ਇੱਥੇ ਕਈ ਚਿੱਟੇ ਦੇ ਨਾਲ ਪਿੰਡ ਪਿੰਡ ਦੇ ਵਿੱਚ ਚਿੱਟਾ ਹੋਇਆ ਪਿਆ। ਭਾਵੇਂ ਅਸੀਂ MLA ਆ, ਪਰ ਸਾਨੂੰ ਅਸੀਂ ਇਹ ਨਹੀਂ ਕਹਿ ਸਕਦੇ ਵੀ ਸਾਡੇ ਹਲਕਿਆਂ ਦੇ ਵਿੱਚ ਹੈਗਾ ਕਿ ਨਹੀਂ ਹੈਗਾ। ਅਸੀਂ ਨਹੀਂ ਹੱਥ ਖੜਾ ਕਰਕੇ ਕਹਿ ਸਕਦੇ ਵੀ ਸਾਡੇ ਹਲਕੇ 'ਚ ਨਹੀਂ ਹੈਗਾ। ਤੇ ਸਪੀਕਰ ਸਾਹਿਬ, ਪੰਜਾਬ ਦਾ ਬੁਰਾ ਹਾਲ ਆ, ਕਹਿਣਾ ਤਾਂ ਬੀਬੀ ਇਹ ਆ ਤੇ ਉੱਥੇ ਸੱਚੀ ਬੁਰਾ ਹਾਲ ਆ। ਜੋ ਲੋਕਾਂ 'ਚ ਜਾਓਗੇ ਤੁਹਾਨੂੰ ਪਤਾ ਲੱਗ ਜਾਊਗਾ। ਪਰ ਤੁਹਾਡੀ ਯਾਦਦਾਸ਼ਤ ਜਾਂਦੀ ਰਹੀ ਸਾਰਿਆਂ ਦੀ। ਇਹ ਜਦੋਂ ਕਾਂਗਰਸ ਦੀ ਸਰਕਾਰ ਸੀ ਜਾਂ ਅਕਾਲੀਆਂ ਦੀ ਸਰਕਾਰ ਹੁੰਦੀ ਸੀ, ਉਦੋਂ ਤੁਹਾਨੂੰ ਬਹੁਤ ਸਾਰਾ ਫਾਰਮੈਲਿਟੀ ਆਉਂਦੀ ਸੀ, ਬੜਾ ਤੁਹਾਡੇ ਕੋਲ ਰੋਡ ਮੈਪ ਤਿਆਰ ਸੀ। ਜਦੋਂ ਦੋ ਹਜ਼ਾਰ ਬਾਈ 'ਚ ਸਰਕਾਰ ਬਣੀ, ਤੁਹਾਡੇ ਨਾਲ ਬਹੁਤ ਮਾੜਾ ਹੋਇਆ, ਤੁਹਾਡਾ ਰੋਡ ਮੈਪ ਚੋਰੀ ਹੋ ਗਿਆ। ਚਲੋ ਕੋਈ ਗੱਲ ਨਹੀਂ, ਪ੍ਰਮਾਤਮਾ ਭਲੀਆਂ ਕਰੇ, ਇਹ ਲੱਭ ਜੂਗਾ ਤੁਹਾਨੂੰ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਰਿਜ਼ਲਟ ਕੱਢ ਕੇ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।